ਇੱਧਰ ਰੱਖ ਮਾੜਾ ਜਿਹਾ। ਆ ਇੰਨਾ ਕੁ ਫਰਕ ਆ, ਬਸ ਠੀਕ ਆ। ਆਈ ਪੰਗਾ ਬਾਈ ਟੋਇਆ ਟੋਇਆ ਦਾ ਉਰੇ। ਇਹਦੇ ਉਹ ਗਾਹਾਂ ਵਾਲੇ ਦੇਖਦੇ ਆ ਕਿਆ ਬਣਦਾ।
ਬਾਲੀ ਛੱਡੀ ਲਾਈਟਾਂ ਬੜੀਆਂ ਬੜੀਆਂ
ਹੂੰ
ਚੱਲਣਾ ਪੂਰਾ ਐਨ ਹੁਣ।
ਹੂੰ
ਉਹ ਤਾਂ ਦੀਵੇ ਬਲਦੇ ਤੇ ਪਹਿਲਾਂ ਹੀ ਤਾਂ ਯਾਰ।
ਹੁਣ ਠੀਕ ਆ।
ਹੁਣ ਪਾਸਿੰਗ ਵੀ ਮਾਰਦਾ ਐਨ ਪੂਰੀ, ਡਿੱਪਰ ਮਾਰਦਾ।
ਉਹ ਵੀ ਲਵਾਤੇ ਹੈ, ਜਾਲੀ ਵਿੱਚ ਵੀ ਬਲਦੀ ਹੈ ਲਾਈਟ।
ਹਾਂ, ਸਾਰਾ ਲਵਾਤਾ ਹੁਣ ਬਾਈ।
ਸਤਿ ਸ੍ਰੀ ਅਕਾਲ ਜੀ।
ਕਾਰ ਜੀ ਬਾਈ ਸਾਰਿਆਂ ਨੂੰ ਜੀ।
ਲੱਗੇ ਹੋਏ ਭਾਈ, ਦੂਆ ਦਿਨ ਹੋਊਗਾ ਅੱਜ ਸਰਨੀ ਨੂੰ। ਸਰਨੀ ਦੂਆ ਹੋ ਗਿਆ ਅੱਜ। ਮੈਨੂੰ ਤੀਆ ਵੀ ਲੱਗਦਾ ਦਿਖਦਾ ਹੈ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ।
ਮੈਨੂੰ ਲੱਗਦਾ ਵੀ ਤੀਆ ਵੀ ਲੱਗਣਾ ਕੱਲ ਨੂੰ।
ਫੋਰਡ ਨੂੰ ਹਾਲੇ ਲੱਗਣਾ।
ਅੱਛਾ, ਫੋੜ ਨੂੰ ਟਾਈਮ ਲੱਗਣਾ ਇਹਦੇ ਪਰ ਲੱਗ ਜਾਣੇ ਡੇਢ ਦੋ ਘੰਟੇ ਹੋਰ ਲੱਗਣਗੇ।
ਬੋਲਟ ਵੀ ਲਗਾਉਣਾ ਕੁਛ,
ਹੈ
ਫੌੜ ਫੌੜ
ਬੋਲਟ ਮਿਲੋ ਫੋਨ।
ਫੋੜ
ਅੱਛਾ ਫੋਰਡ
ਫੋਰਡ
ਫੋੜ ਇੱਕ ਬੰਦਾ ਹੋਰ ਆ ਗਿਆ, ਕਹਿੰਦਾ ਮੇਰੀ ਸਲਫ ਕਰਕੇ ਜਾਈ ਯਾਰ।
ਕੌਣ
ਉਹ ਕਾਲਾ ਪੰਮੇ ਨਾਲ ਆਇਆ ਤਾ, ਐਂਡੋ ਫਾਰਮ ਦੀ ਸਲਫ ਕਰਨੀ ਕਹਿੰਦਾ।
ਇੰਡੋ ਫਾਰਮ।
ਤਾਂ ਸਲਫ ਨੂੰ ਘੱਟ ਟਾਈਮ ਲੱਗਦਾ, ਆਹ ਬਰੀਕੀ ਕੰਮ ਨੂੰ ਟਾਈਮ ਜ਼ਿਆਦਾ ਲੱਗਦਾ।
ਵਿੱਚ ਕਿਆ ਕਰਾ ਰਹੇ ਹੈ ਵੀ?
ਲਾਈਟਾਂ ਲੂਟਾਂ ਲਵਾਉਣੀਆਂ ਉਹ ਪਾਸੇ
ਆਹ ਲਾਉਣ ਲੱਗੇ ਪਤਾਸੇ, ਇਹ ਦੀਵਾਲੀ ਬਣਾਉਣੀ ਕਹਿੰਦਾ।
ਇਹ
ਇੱਕ ਅੱਧਾ ਤਾਂ ਹਾਰਨ ਲਾਏ ਆ, ਹੋਰ ਮੂਹਰੇ ਲਾਈਟਾਂ ਲਾਉਣੀਆਂ ਦੋ ਹੈ ਐਲਈਡੀ
ਹਾਰਨ ਲਾਤੇ, ਆਹ ਲਾਈਟਾਂ ਪਈਆਂ।
ਲਾਈਟ ਲਾਈਟਾਂ ਦੀਆਂ ਪੱਤੀਆਂ ਪੱਤੀਆਂ ਖੋਲਤੀਆਂ, ਪੱਤੀਆਂ ਲੱਗਣੀਆਂ, ਵਾਈਬ੍ਰੇਸ਼ਨ ਨਹੀਂ ਕਰਦੇ ਹੈਗੇ।
ਵਾਈਬ੍ਰੇਸ਼ਨ ਨਹੀਂ ਕਰਦੇ ਇਹ, ਪੱਤੀਆਂ ਖੋ ਗਈਆਂ।
ਲਓ ਜੀ, ਚੱਲ ਪਏ।
ਚੱਲ ਪਈਆਂ ਚੱਲ ਪਈਆਂ ਭਾਈ।
ਪੱਤੀਆਂ ਮੈਂ ਖੋਲ ਕੇ ਲਾ ਕੇ ਤੇ ਹੁਣ ਪੱਤੀਆਂ ਨਾਲੇ ਬੱਲ
ਆ ਵੀ ਲਾਉਣੀ ਆ ਉਰੇ ਗੁਲਾਬੀ ਲਾਈਟਾਂ,
ਆਹ ਲਾਤੇ ਪਤਾਸੇ, ਆਹ ਨਹੀਂ ਬੜਾ ਸਰ ਨਹੀਂ।
ਇਹ ਕਰਨਾ ਇਹਦਾ ਕਨੈਕਸ਼ਨ
ਗੁਲਾਬੀ ਨਹੀਂ ਹੈਗੀਆਂ, ਲਾਲ ਆ।
ਗੁਲਾਬੀ ਆ।
ਕਨੈਕਸ਼ਨ ਚੇਂਜ ਕਰਨਾ ਪੈਣਾ।
ਹਾਂ,
ਚੱਲ ਗੁਲਾਬੀ ਆ ਸੀ ਵੈਸੇ।
ਯਾਰ ਉਹੀ ਲੈ ਕੇ ਆਇਆ ਤੇਰਾ ਯਾਰ ਉਦਣ ਪਤਾ ਕਰਕੇ।
ਰੈੱਡ, ਰਾਤ ਨੂੰ ਰੈੱਡ ਬਣ ਜਾਣਾ।
ਰੈੱਡ ਬਣ ਜਾਣਾ ਇਹ ਤਾਂ ਰਾਤ ਨੂੰ ਰੈੱਡ
ਰੈੱਡ ਬਣ ਗਈ। ਹਾਂ, ਰਾਤ ਨੂੰ ਰੈੱਡ ਬਣ
ਵੀਡੀਓ ਤਾਂ ਦਿਖਦੀਆਂ ਵੀ ਲਾ ਲਏ ਆ।
ਲਾ ਲਿਆ, ਉਹ ਲੱਗਦੀਆਂ ਅੱਗੇ ਲਾ ਲਏ।
ਚੱਲ ਦੇਖਿਓ, ਮੈਂ ਤਾਂ ਕਹਿੰਦਾ ਗੁਲਾਬੀ ਆ ਭਾਈ,
ਦੇਖਦੇ ਆ ਵੀ ਕਿਆ ਬਣਦਾ।
ਰਾਤ ਨੂੰ ਦਿਖਦੇ ਆ ਗੁਲਾਬੀ ਆ।
ਇੱਕ ਪਿਛਲੇ ਟਰੈਲੇ ਵਾਲੀ ਜਾਂ ਉਹ ਲਵਾਉਣੀ ਹੈ ਇਹਨੂੰ, ਕਿਆ ਕਹਿੰਦੇ ਉਹਨੂੰ, ਰਿਲੇ। ਉਹ ਲਾਈਟਾਂ ਨਾ ਰੇਸ ਘੱਟ ਪਰ ਐਂ ਕਰ ਲੱਗ ਜਾਂਦੀਆਂ ਫਿਰ।
ਪੰਜ ਦੇ
ਉਹ ਤਾਂ ਉਹਦਾ ਲੱਗੇ ਫਿਊਜ਼ ਲੱਗੇ ਸਭ ਕੁਝ, ਰਿਲੇ ਵੀ ਲੱਗ ਟਰੈਲੇ ਦੀ। ਇਹ ਲਾਈਟਾਂ ਨੂੰ ਫਰਕ ਨਹੀਂ ਪਊਗਾ ਜਮੀ।
ਇਹ 'ਚ ਵੀ ਲਾਈਟਾਂ ਵਧੀਆ ਪਾਈਆਂ ਹੁਣ ਟਿਊਬਾਂ।
ਜਿਵੇਂ ਬੜੀ ਟਿਊਬ ਪਵਾਈ ਹੈ।
ਇਹ ਲਾਈਟ ਪਹਿਲਾਂ ਹੀ ਬਹੁਤ ਸੀ।
ਅੱਛਾ ਲਾਈਟ ਚ, ਮੇਨ ਲਾਈਟ ਚ
ਹੂੰ, ਟਿਊਬਾਂ ਪਾ ਤੀਆਂ ਰਲੇ ਲਵਾ ਕੇ।
ਠੀਕ ਹੈ।
ਹੁਣ ਤਾਂ ਦੇਖਦੇ ਹੀ ਨਹੀਂ ਹੁੰਦਾ ਟਿਊਬ ਵੱਲ ਨੂੰ, ਇੰਨੀ ਲਾਈਟ ਇਹਦੀ।
ਜਿਹੜੀਆਂ ਉਰੇ ਲੂਪ ਲਾਉਂਗਾ ਨਾ, ਹੁਣ ਨੀਵੀਂ ਰੱਖੀਆਂ। ਉਹ
ਨੀਵੇਂ ਰੱਖੂ ਥੋੜਾ ਜਿਹਾ।
ਉਹ ਕਹੇ ਟੋਕਰੇ ਦਾ ਟੋਕਾ ਹੋ ਭਾਈ।
ਫੋਨ ਆਇਆ ਤਾਂ
ਫੋਨ ਕਾਹਤੋਂ ਆਇਆ? ਮੈਂ ਖੇਤ ਵਿੱਚ ਜਾ ਕੇ ਆਇਆ ਹੁਣ।
ਫਿਰ ਬੇ ਬੇਟ ਬੂਟ
ਬੇਟ ਬੂਟ ਦਾ ਹੁਣ ਉਹਨੂੰ ਪਤਾ ਹੋਊਗਾ ਕਿਆ ਹੋਇਆ।
ਕਰ ਲੈਂਦੇ ਫੋਨ ਕੋਈ ਨਾ।
ਆਹੋ ਆਵੇ ਦੱਸੂਗਾ ਉਹ ਵੀ
ਸਾਨੂੰ ਤਾਂ ਫੋਨ ਨਹੀਂ ਆਇਆ, ਹੁਣ ਆਪੇ ਦੱਸ ਦਊਗਾ ਗਿਆ।
ਮੈਂ ਤਾਂ ਸਲਿੱਪ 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 ਹੋਣੀ ਆ ਬਾਅਦ ਹੀ।
ਕਿੰਨਾ ਹੋਇਆ। ਖੇਤ ਖਾਲੀ ਆ ਹੁਣ, ਜਾਣੀ ਬਾਉਣੇ ਨੂੰ ਬਾਹੂੰਗਾ ਹੁਣ ਕੱਲ ਨੂੰ ਮੈਂ। ਅੱਜ ਤਾਂ ਬਹਿਣਾ ਨਹੀਂ ਹੈਗਾ, ਹੁਣ ਪਰਚੀ ਭਰਨੀ ਤਿੰਦੇ ਦੀ। ਦੋ ਵਜੇ ਕਹਿੰਦਾ ਟਰੇਲਾ ਲੈ ਕੇ ਆ ਜਾਓ।
ਬਾਕੀ ਬਾਕੀ ਤੇਰਾ ਪਰਚੇ ਤਾਂ ਹੋਰ ਵੀ ਸਪਲਾਈ ਨਿਕਲੀ ਅੱਜ ਸਵੇਰੇ
ਬਹੁਤ ਪੱਲ ਗੰਨਾ ਜਾਂਦਾ ਮਿਲ ਨੂੰ,
ਜਾਂਦਾ ਪੂਰਾ।
ਜਾਣ ਲੱਗ ਗਿਆ ਮਿਲ।
ਹੋਰ
ਫੁੱਲ ਗੰਨਾ ਜਾਂਦਾ।
ਛੇ ਤਰੀਕ ਦਾ ਖੋਲਿਆ ਹੁਣ।
ਉਹ ਯਾਰ ਹੁਣ ਕਣਕ ਕਰ ਕਣਕ ਦਾ ਚੱਕਰ ਪਤਾ ਕਿਆ ਹੋ ਗਿਆ, ਕਣਕ ਜਿਹਨੇ ਬੀਜਣੀ ਆ ਉਹ ਲੇਟ ਹੋ ਗਏ ਸਮਾਂ ਤੇ।
ਕੱਲ੍ਹ ਚੱਲ ਕੱਲ੍ਹ ਚੱਲਣਾ
ਇਹ ਮਿਲ ਪਹਿਲਾਂ ਜਾਣਾ ਚਾਹੀਦਾ ਦਸ ਪੰਦਰਾਂ ਦਿਨ। ਉਹ ਅਗਲਾ ਬੜਾ ਬੜ ਕਢਾ ਤੇ ਵੀ ਐਤਕੀ ਕਿਉਂ ਚੱਲਣਾ, ਇਹ ਕਹਿੰਦਾ ਖੋਲਿਆ ਉੱਥੇ ਤਾਂ ਹੀ ਨੰਬਰ ਲੱਗਣਾ।
ਪੱਕਾ ਬੰਦਾ ਚਮਕੌਰ ਵਾਲਾ ਰੋਡ ਨੂੰ। ਮੈਂ ਕਹਿੰਦਾ ਮੈਨੂੰ ਤੀਹ ਟਰਾਲੇ ਮਿਲੇ ਹੁਣ
ਫੇਰ ਅੱਛਾ ਚੱਲਣਾ ਨੌ ਤਰੀਕ ਨੂੰ ਹੈ।
ਨੋ ਠੀਕ, ਮੈਂ ਵੀ ਦੇਖਿਆ ਕਿ ਚੱਲਦਾ ਤਾਂ
ਅਗਲਾ ਕਹਿੰਦਾ ਨੰਬਰ ਲਵਾਓ ਜਾ ਕੇ। ਬਾਕੀ ਕੋਈ ਪੱਗ ਵਾਲਾ ਜੀ ਸ਼ੌਕੀਨ ਹੁੰਦਾ, ਕੰਬਲੀ ਵਾਲਾ,
ਹਰਸ਼ਦੀਪ ਲੈ ਹਰਸ਼ਦੀਪ,
ਜਿਹੜੇ ਪਹਿਲੀ ਟਰੇਲੀ ਉਹਦੇ ਨੂੰ ਕੰਬਲ ਕੰਬਲ ਉਹਦੇ ਸਮਾਨਤ ਕਰਦੇ ਆ।
ਆਪ ਲਾ ਦੇਣਾ ਫਿਊਜ਼ ਲਿੰਕ ਲਾਇਦਾ, ਇਹ ਫਿਊਜ਼ ਹੁੰਦਾ।
ਇਹਦਾ ਹੈ ਹਾਰਨਾਂ ਦਾ, ਇਹਨਾਂ ਦਾ।
ਹਾਂ, ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਪਤਾਸਿਆਂ ਦਾ, ਹਾਂ, ਜਿੰਨੇ ਵੀ ਪਤਾਸਿਆਂ ਦਾ ਹੋਊਗਾ ਲਹਿਦਾ ਹੋਊਗਾ।
ਅੱਛਾ ਸਾਰੇ ਹੀ ਠੀਕ ਹੈ। ਇਹੀ ਉੜ ਕੇ ਇਹੀ ਬੰਦ ਹੋਊਗੇ ਜੋ ਹੋਇਆ, ਹੋਰ ਲਾਈਟ ਨਹੀਂ ਬੰਦ ਹੋਊ।
ਹਾਂ ਜੀ ਹਾਂ, ਨਾ ਹੋਰ ਨਹੀਂ ਹੋਊ।
ਠੀਕ ਹੈ ਗੱਲ, ਇਹ ਗੱਲ ਠੀਕ ਹੈ ਤੇਰੀ। ਨਹੀਂ ਲੋਡ ਪਈ ਜਾਂਦਾ ਫਿਰ
ਕਾਡੀ ਪੂਰਾ ਇਹ ਫਿਊਜ਼ ਸਾਰੇ ਲੈਦੇ ਲਾਏ ਪਏ ਨੇ, ਲੋਡ ਬੈਰਿੰਗ ਪਰ ਕੋਈ ਨਹੀਂ ਹੈਗਾ।
ਹੈ। ਨਾ ਨਾ ਠੀਕ ਹੈ ਫਿਰ, ਏਦਾਂ ਹੀ ਚਾਹੀਦਾ।
ਫਾਇਦਾ ਵੀ ਤਾਂ ਹੀ ਆ, ਨਹੀਂ ਸਾਲੇ ਉਈਓ ਵਿੱਚ ਤੇ ਆਪਾਂ ਬੈਰਿੰਗਾਂ ਚੱਕ ਚੱਕ ਕੇ ਨਵੀਂ ਬੈਰਿੰਗ ਵੀ ਜਾਲ ਲੈਂਦੇ ਨਾਲ ਦੀ ਟਰੈਕਟਰ ਦੀ।
ਉੱਥੇ ਤੇ ਜੋੜੀ ਜਾਣੇ ਇੱਧਰ ਉੱਧਰ ਚੱਕ ਕੇ, ਫਿਰ ਉਹਨੇ ਲੋੜੇ ਪੈਣਾ ਉਹਦੇ ਫਿਰ।
ਹੁਣ ਜੇ ਕੱਲ ਕੋਈ ਚੱਕਰ ਪੈਂਦਾ ਵੀ ਫਾਲਟ,
ਹੁਣ ਗੁਲਾਬ ਬਾਈ ਵਾਲਾ ਟਰੈਕਟਰ ਹੈ, ਸਾਰਾ ਸੁੱਚ 'ਤੇ ਲੋਡ ਆ ਉਹਦਾ।
ਹਾਂ ਸਾਰਾ ਹੀ ਸੁੱਚ ਪੈਂਦਾ।
ਜਿਹੜੀ ਸੈਲਫ ਸਟਾਰਟ ਵਾਲੀ ਹੈ ਉਹਦੇ 'ਤੇ ਲੋਡ ਆ ਸਾਰਾ ਹੀ ਉਹਦਾ।
ਸਟਾਰਟ ਹੁੰਦੀ ਲੋਡ ਪੈਂਦਾ।
ਪੈਣੇ ਹੀ ਆ ਜਾਂ ਹੁਣ ਲਾਈਟਾਂ ਹੋਰ ਬਾਲਣੀਆਂ
ਇੱਧਰ ਨੂੰ ਆ ਦੇਖੋ ਜੀ,
ਦਿਖਾਓ ਜੀ।
ਆਹ ਰਿਲੇ ਲਾਈ ਆ ਹੈਡਲਾਈਟਾਂ ਨੂੰ, ਪਤਾ ਲੱਗਦਾ ਤਾਂ ਆਹ ਪਾਵਰ ਹੈਡਲਾਈਟਾਂ ਨੂੰ ਲਾਈ ਆ ਜੀ।
ਹੂੰ, ਰਿਲੇ ਕਿਹੜੀ ਆ? ਅੱਛਾ, ਆਹ ਲਾਤੀ ਰਿਲੇ, ਠੀਕ ਆ।
ਹਾਂ, ਨਾ ਪਤਾ ਲੱਗੇ।
ਕੋਈ ਬੰਦੇ ਆ ਉਹਨੂੰ ਦੇਖਦੇ ਆ ਹੁਣ ਕਰ ਦੂਗਾ ਇੱਥੇ।
ਅੰਦਰੇ ਪਾ ਦੋ ਸੋਚੋ ਸਾਰਾ।
ਹਾਂ, ਵਾਇਰਿੰਗ ਪਾਤੀ ਮੂਹਰੇ ਨੂੰ,
ਨਹੀਂ ਫਿਰ ਆਪਾਂ ਬਾਹਰ
ਬੈਰਿੰਗ ਵੀ ਵੀ ਵਿੱਚੇ ਕਰਤੀ, ਘਮਾਤੀ।
ਪਤਾ ਨਹੀਂ ਲੱਗਦਾ। ਹਾਂ ਹਾਂ, ਵਿੱਚ ਐਨ ਅੰਡਰਗਰਾਉਂਡ ਹੋ ਗਿਆ।
ਕੌਣ
ਗਾ ਗਰਮ ਹੋ ਚ ਕਰੀ ਪਾਉ ਇਹਨੂੰ
ਨਾ ਨਾ, ਕੋਈ ਚੱਕਰ ਨਹੀਂ।
ਰਾਜਵੀਰ ਤਾਂ ਹੁਣ ਆਇਆ ਇਹਦਾ ਰਿਸ਼ਤੇਦਾਰੀ ਮਾਤੇ ਹੁਣ ਨਾ ਭਰਤੀ ਭਰਨੀ ਦਿੰਦੇ ਦੀ।
ਪਾਈਪ ਪਾਤਾ ਜੀ ਐਨ ਵਾਇਰਿੰਗ 'ਚ।
ਸ਼ਾਮ ਨੂੰ ਬਾਉਂਗੇ ਅੱਜ।
ਸ਼ਾਮ ਨੂੰ ਬਾਹੂਗੇ ਅੱਜ।
ਔਰ ਤੇ ਘੁਮਾ ਕੇ ਆ ਲਿਆਂਦੀ ਮੂਹਰੇ ਹੈ। ਉਹਦੇ ਦੀ ਲਾਈਟ ਪਰ ਜਾਣੀ ਹੈ ਇਹਦੀ,
ਆਹੋ
ਲਾਈਟ ਨੂੰ ਵਿੱਚੇ ਹੋ ਗਈ ਜੀ।
ਜਿਹੜੀ ਮੂਹਰੇ ਲਾਈਟ ਲੱਗਣੀ ਆ।
ਹਾਂ, ਉਹਨੂੰ ਵਿੱਚੇ ਹੋ ਗਈ, ਵਿੱਚੇ ਪਾ।
ਅੰਡਰਗਰਾਉਂਡ ਕਰਦਾ ਸਾਰਾ ਕੰਮ।
ਬਸ ਸਾਰਾ ਕੋ ਮੇਰੀ ਗੱਲ ਸੁਣ ਲਾ, ਨਹੀਂ ਗਲਾ ਤਾਰਾਂ ਹੀ ਲਟਕਾ ਕੇ ਉਹ ਪਾਸੇ ਕਰਦਾ, ਕੱਲੀ ਕੱਲੀ ਤਾਰ ਨੂੰ ਪੈ ਪਾਤਾ। ਆ ਦੇਖ ਇੱਧਰ ਪਿਆ ਨਾੜਾ, ਇਹੀ ਕਲਾ ਹੈ।
ਆਹੀ ਤਾਂ ਆਹੀ ਤਾਂ ਕਲਾ ਹੁੰਦੀ ਫਿਰ, ਹੋਰ ਕਿਆ ਹੈ।
ਕੱਲੀ ਕੱਲੀ ਤਾਰ ਨੂੰ ਸਿੰਬਲ ਜਿੱਥੇ ਕਸ ਹੋਣੀ ਹੈ। ਨਿਕਲਾ ਮਾਰਦਾ ਤੇ ਬੇਸ ਚੱਲ ਪਾਸੇ।
ਇਹ ਚੀਜ਼ ਆ ਬਾਈ, ਇਹੋ ਜਿਹੀ ਗੱਲ ਨਹੀਂ।
ਹਾਂ
ਸਰਨੀ ਸਰਨੀ ਕਰਾਉਂਦਾ ਬੰਦਾ ਫਿਰ।
ਸਰਨੀ ਤਾਂ ਸਰਨੀ ਹੋਆ ਫਿਰ,
ਚੋਬਰ ਚੋਬਰ ਸਰਨੀ
ਸਰਨੀ ਸਰਨੀ ਹੋਆ।
ਯਾਰ Ford ਦੇ ਗੱਗੇ ਦੀਵੇ ਬਲਦੇ ਤੇ ਲਾਈਟਾਂ ਦੇ।
ਹੂੰ
ਬਾਪੂ ਨੂੰ ਪੁੱਛ ਰਾਤ ਜਦ ਕਰਕੇ ਕਰਿਆ।
ਮੈਂ ਝਾਕ ਨਹੀਂ ਹੁੰਦਾ ਅੱਖਾਂ ਲੱਟਾਂ ਕਿ ਨੂੰ
ਹਲੇ ਉਹਨੇ ਇਹਨੇ ਸਿੱਧੀ ਡਾਇਰੈਕਟ ਬਾਲ ਕੇ ਦਿਖਾਈਆਂ, ਹਲੇ ਰਿਲੇ ਨਹੀਂ ਤੀ ਲੱਗੀ ਕੁਛ ਵੀ।
ਹੂੰ
ਦੇਖ ਕੇ ਨਿਗਾਹ ਡਿੱਗਦੀ ਲਾਈਟਾਂ ਪਰ।
ਦੇਖ ਇੰਨੀ ਲਾਈਟ ਬਣਾਤੀ ਉਹਦੀ।
ਤੇ ਦੇਖਦੇ ਅੱਜ ਹਨੇਰਾ ਹੋਏ ਤੇ
ਹਾਂ
ਦੇਖਦੇ ਅੱਜ।
ਹਨੇਰਾ ਹੋਏ ਤੇ ਚੈੱਕ ਕਰਦੇ ਸਾਰੀ ਲਾਈਟਾਂ।
ਹਾਂ ਕੱਲ ਤਾਂ ਚੈੱਕ ਕੇ ਕਰੀ ਤੇ ਵੀ ਇੱਥੇ ਚੱਲਣਾ ਇਹਨਾਂ ਨੇ ਹੁਣ।
ਹੂੰ,
ਅਜਾ ਉਹਦਾ ਫਿੱਟ ਹੋਣਾ ਸਮਾਨ ਸਾਰਾ ਹੀ।
ਅਸੀਂ ਟਿਊਬਾਂ ਜਿਹੀਆਂ ਪਾਈਆਂ, ਮੈਂ ਸਰ ਨਹੀਂ ਕੁਛ ਨਹੀਂ ਆ, ਦੀਵੇ ਜੀ ਬਲਦੇ। ਫੇਰ ਕਹਿੰਦਾ ਖੜਤਾ ਜਾਓ ਹਲੇ
ਆ ਤਾਂ ਹੁਣ ਇਹਦੇ ਕਰਕੇ ਆ ਨਾ ਪਰਚੀ ਲੱਦ ਕੇ ਲੈ ਕੇ ਜਾਣੀ ਹੈ ਫਿਰ, ਇਹਨੂੰ ਮਹਾ ਪਹਿਲਾਂ ਕਰਾ ਦਿੰਦੇ ਆ ਹੁਣ।
ਤਾਂ ਕਰਾਏ,
ਠੀਕ ਆ।
ਹਾਂ
ਨਹੀਂ ਤਾਂ ਉਹ ਖੜਾਉਣਾ ਦਾ ਮੈਂ ਉਹਨੂੰ ਫਿਰ ਆਰਾਮ ਨਾਲ ਕਰੀ ਜਾਈ, ਇਹਦੇ ਪਰ ਟਰਾਲਾ ਖੜਾ ਕੇ ਆਉਣਾ ਗੰਨਾ ਲੱਦਣਾ।
ਢਾਈ ਸੌ ਭਰੀ ਕਿਆ ਕਿਹਾ ਉਹਨਾਂ ਨੂੰ ਮੈਂ, ਢਾਈ ਸੌ ਭਰੀ ਲੱਦਿਓ ਬਸ।
ਕਿੰਨੇ ਕੋਲ?
ਠੀਕ ਹੈ, ਰਸਤਾ ਠੀਕ ਆ ਉਹ।
ਸੌ ਆ,
ਸੌ ਕੁਆਂਟਲ ਕਹਿੰਦੇ ਦੋ ਸੌ ਉੱਪਰ ਲੱਦਣੀ ਆ ਜੀ, ਮੰਨਾ ਢਾਈ ਸੌ ਭਰੀ ਲੱਦੋ ਬਸ।
ਢਾਈ ਸੌ ਢਾਈ ਸੌ ਤਾਂ ਠੀਕ ਆ ਯਾਰ।
ਸੌ ਹੋ ਜੂਗੀ ਨਾ,
ਹੈਂ,
ਸੌ ਕੁਆਂਟਲ ਗੰਨਾ ਬਸ
ਸੌ ਕੁਆਂਟਲ ਕਰਨਾ।
ਹੈਲੋ,
ਬਹੁਤ ਹੈ, ਸੌ ਚੱਲ ਜਵੇ ਯਾਰ।
ਕੈ ਪਰਚੀਆਂ ਦਿੰਦੀਆਂ
ਹੂੰ
ਵਾਹਿਗੁਰੂ ਜੀ ਫਤਿਹ ਜੀ।
ਉਹਦੀਆਂ? ਪਰਚੀਆਂ ਕਿੰਨੀਆਂ?
ਫਤਿਹ ਫਤਿਹ ਮਹਾਰਾਜ।
ਕਿਹਦੀਆਂ?
ਚਾਰ ਕਿ ਤਿੰਨ ਹੈ?
ਚਾਰ ਪਰਚੀਆਂ ਹੋਣੀਆਂ
ਚਾਰ, ਫਿਰ ਠੀਕ ਆ ਫਿਰ।
ਬਸ ਠੀਕ ਆ, ਠੀਕ ਆ ਜੀ ਮਹਾਰਾਜ, ਤੁਸੀਂ ਸੁਣਾਓ?
ਤਿੰਦੇ ਦੀ ਉਹ ਛਿਲਦੇ ਆ,
ਤਿੰਦੇ ਤੇ ਛਿਲਦੇ, ਸਾਡੀ ਤਾਂ ਆਈ ਨਹੀਂ ਹਲੇ।
ਮੈਂ ਮਾਲਾ ਹੈ, ਮਲ ਮਾਲਾ ਆਇਆ ਹੋਇਆ ਮਾਲਾ Malkeet Bai ਉਹਨਾਂ ਕੋਲ।
ਅਠਾਰਾਂ ਗੰਨੇ ਦੀ ਛਿਲਦੇ ਤਿੰਦੇ ਦੀ ਯਾਰ।
ਆਪਾਂ ਵੀ ਲਾਈ ਯਾਰ ਪੱਲੀ। ਮੈਂ ਰਾਤ ਬੰਨੀ ਡੰਗਰਾਂ ਨੂੰ ਇੱਕ ਨਹੀਂ, ਠੰਡ ਹੋ ਗਈ ਡੰਗਰਾਂ ਨੂੰ, ਪੱਲੀ ਬੰਨਣੀ ਪੈਣੀ ਆ
ਹਾਂ ਜੀ ਹਾਂ,
ਰਾਤ ਠੰਡ ਹੈਗੀ ਤੀ ਯਾਰ ਨਾ, ਰਾਤ ਲੱਗੀ ਠੰਡ, ਉਹ ਤਾਂ ਠੰਡ ਨਹੀਂ,
ਭਾਈ। ਠੰਡ ਤੀ, ਮੈਂ ਤਾਂ ਇੱਕ ਨਹੀਂ ਬੰਨੀ ਫਿਰ ਚੱਕ ਕੇ। ਹੁਣ ਮੈਂ ਸੈੱਟ ਕਰਨੀ ਅੱਜ ਇਹ।
ਠੰਡ ਹੁਣ ਦਿਨ ਪਰ ਦਿਨ ਵਧਣੀ ਹੋਣਾ,
ਰਾਤ ਫੀਲ ਹੋਇਆ ਵੀ ਠੰਡ ਤੀ।
ਹੈ
ਇਹ ਇਸ ਤਰ੍ਹਾਂ ਹੀ ਲਾ ਦਈਏ
ਵਧਣੀ ਹੋਣਾ ਠੰਡ
ਡੰਗਰ ਇਕੱਠੇ ਹੋਈ ਬੈਠੇ ਹੁੰਦੇ ਯਾਰ,
ਹੂੰ ਰਾਤ ਸੀ, ਰਾਤ ਤੱਕ ਪਤਾ ਨਹੀਂ ਕਿਆ ਗੱਲ ਤਾਂ ਰਾਤ ਠੰਡ ਸੀ ਨਹੀਂ, ਅੱਗੇ ਠੰਡ ਨਹੀਂ ਹੁੰਦੀ ਰਾਤ ਇਤਨੀ।
ਹੈਗੀ ਦੀ ਠੰਡ। ਹੋਰ ਹੋਰ
ਹੁਣ ਗਾਹਾਂ ਗਾਹਾਂ ਵਧਣੀ ਹੋ ਭਾਈ, ਵਧੀਆ।
ਹੋਰ ਕਿਆ। ਹੁਣ ਡੰਗਰਾਂ ਨੇ ਕਿਹੜੇ, ਇਹਨਾਂ ਨੇ ਕਿਹੜੇ ਬੋਲ ਕੇ ਦੱਸਣਾ ਹੁਣ।
ਉਹ ਠੰਡ ਹੋਣੀ ਚਾਹੀਦੀ ਆ।
ਹਾਂ, ਠੰਡ ਤਾਂ ਹੋਵੇ ਵਧੀਆ ਕਣਕਾਂ ਨੂੰ, ਕਣਕਾਂ ਨੂੰ ਵਧੀਆ ਨਾ।
ਹਾਂ, ਵਧੀਆ ਹੋਵੇ, ਮੈਂ ਕਹਿੰਦਾ ਹੋਰ ਹੋਵੇ ਵਧੀਆ। ਹਾਂ, ਠੰਡਾ ਠਾਲ ਕਰਦੇ ਰੱਬਾ।
ਹੋਰ
ਬੰਦੇ ਨੂੰ ਬੰਦਾ ਦੇਖੇ ਧੁੰਦ ਧੁੰਦ ਪਾਸੇ ਨਹੀਂ ਐਨ।
ਉਹ ਧੁੰਦ ਨਾ ਪਾਈ ਫਿਰ, ਉਹ ਵੀ ਕੰਮ ਖਰਾਬ ਹੁੰਦਾ ਧੁੰਦ ਦਾ।
ਲੈ ਘਰ ਤਾਂ ਪਈ ਹੋਊ ਬਾਬਾ ਜੀ।
ਹੁਣ ਠੰਡ ਵੱਜ ਜਵੇ। ਹੁਣ ਧੁੱਪ
ਪਊਗੀ ਠੰਡ
ਹਾਂ
ਨਜ਼ਾਰੇ ਦੀ ਆ।
ਤਾਂ।
ਹਾਂ, ਮੈਂ ਮੈਂ ਤੁਹਾਨੂੰ ਲਾਈਟ ਫੜਾ ਦੂੰਗਾ,
ਅੱਜ ਯਾਰ ਛੇ ਤਰੀਕ ਹੋ ਗਈ, ਨਹੀਂ ਦਸੰਬਰ 'ਚ ਧੂਣੀ ਵਾਲੀ ਬੈਠੇ ਹੁੰਦੇ ਤੇ।
ਹਾਂ,
ਜਿੱਧਰ ਮਰਜ਼ੀ ਪਵਾ ਲਿਓ,
ਧੂਣੀ ਵਾਲਾ ਕੰਮ ਤਾਂ ਔਖਾ ਹੈ ਪਰ ਧੂਣੀ ਧੂਣੀ ਨਹੀਂ ਬਾਲਣੀ।
ਐਕਸੋ ਨਹੀਂ ਆਉਂਦਾ ਧੂਣੀ ਵਾਲਾ, ਇਹਦਾ ਸਾਲਾ ਹੋਰੇ ਕੰਮ
ਸੈਟਅਪ ਵਿੱਚ ਪੈਂਦੇ ਦਾ
ਹਾਂ, ਨਹੀਂ ਕਹਿੰਦੇ
ਹੋਊਗਾ ਉਲਟੇ।
ਹੋਰ ਸਮਝਾ
ਮੀਂਹ ਦੇਖ ਲਾ, ਮੀਂਹ ਪੈ ਲਿਆ।
ਹੈ ਮੌਸਮ ਮੰਨ ਕੇ ਚੱਲ ਆਏ ਸਾਲ ਮੌਸਮ ਘੁੰਮਦਾ ਹੈ,
ਹਾਂ ਹਾਂ ਜੀ ਹਾਂ, ਹਾਂ ਜੀ ਹਾਂ, ਚਾਰਜਰ ਦੇ ਥੱਲੇ ਵਾਸ਼ਲਾਂ
ਹੂੰ ਨਹੀਂ ਅੱਗੇ
ਹੈਨਾ?
ਲੱਗਣੀਆਂ,
ਧੁੱਪਾਂ ਹੁਣ ਚੁੱਭਦੀ ਹੁੰਦੀ ਆ, ਚੁੱਭਦੀ ਧੁੱਪਾਂ ਹੁਣ
ਹੋਰ ਆ
ਹਾਂ
ਵਾਇਰ ਲਿਖਾਉਣ ਨੂੰ
ਚੁੱਭਦੀ ਆ ਹੁਣ
ਧੁੱਪਾਂ ਚੁੱਭਦੀ ਆ।
ਵਾਸ਼ਲਾਂ।
ਧੁੱਪਾਂ।
ਬਹਿਣੀ ਹੁਣ ਧੁੱਪਾਂ 'ਚ।
ਧੁੱਪਾਂ 'ਚ ਬੈਠ ਦੇਖ, ਬੈਠ ਕੇ ਇੱਥੇ ਤੂੰ ਪੈ ਨਹੀਂ ਸਕਦਾ ਧੁੱਪਾਂ 'ਚ।
ਉਹ ਬੀਬੀ ਵੀ ਸ਼ਾਮਾਂ ਨੂੰ
ਉਹਦੇ ਬੀਬੀ ਉਹ ਧੁੱਪਾਂ ਬੈਠੀ ਕਹਿੰਦਾ ਨਵੀਂ ਧੁੱਪਾਂ ਨਾਲ ਸ਼ਾਮ ਨੂੰ ਵਗ ਗੁੰਜੇ ਜੀ ਨੂੰ ਧੁੱਪ ਲੱਗਦੀ ਆ, ਇਹ ਧੁੱਪ ਲੱਗਦੀ ਆ।
ਹਾਂ, ਕੋਈ ਗੱਲ ਨਹੀਂ, ਕਰ ਦੂੰਗਾ, ਮੈਨੂੰ ਤਾਂ ਆਇਆ ਹੋਇਆ ਮੈਂ ਮੰਨ ਲਈ ਸ਼ਾਇਦ ਰਾਤ ਵੀ ਰਹਿਣਾ ਪਵੇ, ਦੋ ਟਰੈਕਟਰਾਂ ਦਾ ਮੋਡੀਫਾਈ ਦਾ ਕੰਮ ਹੈ।
ਇਹਨੂੰ ਵੀਹ ਵਾਰੀ ਕਹਿ ਲੈ ਵੀ ਉੱਧਰ ਬਹਿ ਜਾ ਕਰ ਤੂੰ ਡੰਗਰਾਂ ਦੇ। ਨਾ ਮੈਂ ਡੰਗਰਾਂ ਕੋਲ ਬੈਠਣਾ ਵੀ ਉੱਧਰ ਬਹਿ ਜਾ ਕਰ ਤੂੰ ਜਾ ਕੇ, ਪਰ ਬੈਠਦੀ ਨਹੀਂ ਉੱਧਰ,
ਹਾਂ ਹਾਂ
ਮੋਹ ਮੋਹ ਹੁੰਦਾ।
ਇੱਧਰ ਬੈਠਣਾ ਕਹਿੰਦੀ ਉਹ।
ਡੰਗਰਾਂ ਕੋਲੇ
ਆ ਬਾੜੇ ਨਾਲ
ਹਾਂ ਹਾਂ
ਬਹਿਣਾ ਬਸ,
ਝਾੜਾ ਡੰਗਰਾਂ ਦਾ ਮੋਹ ਆ ਜਾਂਦਾ।
ਹਾਂ, ਕੋਈ ਗੱਲ ਨਹੀਂ ਮਹਾਰਾਜ, ਤੇ ਆਇਆ ਮੈਂ।
ਡੰਗਰਾਂ ਕੋਲੇ ਬਹਿਣਾ ਬਸ।
ਹਾਂ, ਰਾਤ ਦੀ ਵੀਡੀਓ, ਹਾਂ,
ਲੈ
ਕਿਆ ਕਹਿੰਦੇ?
ਰਾਤ ਦੀ ਵੀਡੀਓ ਤੇ ਵੀ ਆ ਗਿਆ ਸਾਨੂੰ।
ਆ ਕਹਿੰਦੀ ਕਹਿੰਦੀ ਹੁਣ ਤਾਂ ਕੰਮ ਖਿੱਚਦਾ ਕਿ ਟਰੈਕਟਰ ਵੀ ਲੈਂਦਾ, ਗੱਡੀ ਵੀ ਲੈਂਦਾ।
ਮੈਂ ਮੈਂ ਲਿੰਕ ਪਵਾ ਦੇਣਾ।
ਬੰਦ ਕਰ। ਲੋ ਜੀ ਬਾਈ, ਲਦਾਈ ਚੱਲ ਰਹੀ ਆ ਅਠਾਰਾਂ ਗੰਨੇ ਦੀ, ਤਿੰਦੇ ਦਾ ਗੰਨਾ ਬਾਈ ਇੱਕ ਸੌ ਅਠਾਰਾਂ ਇਹ। ਤੇ ਬਾਕੀ ਪਰਚੀ ਆਈ ਹੋਈ ਆ ਬਾਈ ਉਹਦੀ, ਤੇ ਛਲਾਈ ਕਰਾ ਕੇ ਬਾਈ ਅੱਜ ਲੋਡ ਕਰਾਤਾ ਲੈ ਕੇ। ਹਲੇ ਪਰਚੀ ਨੌ ਤਰੀਕ ਦੀ ਆ, ਲੈ ਕੇ ਦਸ ਨੂੰ ਜਾਵਾਂਗੇ ਆਪਾਂ, ਕਿਉਂਕਿ ਨੌ ਤਰੀਕ ਨੂੰ ਮੈਨੂੰ ਕੰਮ ਹੈ। ਦਸ ਤਰੀਕ ਤੱਕ ਲੈ ਕੇ ਜਾਵਾਂਗੇ ਟਰਾਲੀ। ਤੇ ਲੋਡ ਹੋ ਗਿਆ ਬਾਈ, ਕੱਲ੍ਹ ਦੇ ਲੱਗੇ ਹੋਏ ਆ, ਕੱਲ੍ਹ ਵੱਢਿਆ ਤਾਂ ਇਹਨਾਂ ਨੇ, ਤੇ ਅੱਜ ਸਿਲਾਈ ਕਰਕੇ ਇਹਨਾਂ ਨੇ। ਬੰਦੇ ਵੀ ਖਾਸੇ ਆ, ਦਸ ਬੰਦੇ ਤੇ ਹਲੇ ਚੌਦਾਂ ਬੰਦੇ ਹੋ ਜਾਣੇ ਇਹਨਾਂ ਨੇ, ਚਾਰ ਬੰਦਿਆਂ ਨੇ ਹੋਰ ਆਉਣਾ ਹੈ।
ਹੂੰ
ਬਿੰਦੋ ਬਿੰਦੀ ਲੱਦਤੀ ਟਰਾਲੀ ਤੇ ਗੇੜਾ ਨਹੀਂ ਪੈਣ ਦਿੱਤਾ ਇਹਨਾਂ ਨੇ। ਉਹ ਰਹਿ ਗਈਆਂ ਦਸ ਭਰੀਆਂ ਲੱਦਣੇ ਦੀਆਂ।
ਹੋ ਜੂ ਸੌ ਇਹ।
ਹਾਂ, ਇੱਕ ਸੌ ਦੋ ਸੌ ਸੱਠ ਭਰੀ ਆ। ਆ ਤਿੰਨ ਫੁੱਟ ਵਾਲਾ ਗੰਨਾ ਦਿੰਦੇ ਇਹਦਾ ਸਰੋਂ ਦੀ ਜਿਹਦੇ 'ਚ
ਠੀਕ ਆ ਫਿਰ ਤਾਂ
ਹੈਂ ਠੀਕ ਨਿਕਲਿਆ ਗੰਨਾ, ਵਧੀਆ ਐਨ ਤਕੜਾ ਬਹੁਤ ਆ ਗੰਨਾ ਇਹ।
ਆਗ ਉਗ ਚੱਕ ਦੇ।
ਆਗ ਤਾਂ ਵਿੱਚੇ ਪਿਆ ਦੇਖ। ਤੇਰੇ ਬਾਪੂ ਹੁਣ ਪਤਾ ਨਹੀਂ ਆਊਗਾ ਕਿ ਨਹੀਂ।
ਕਹਿੰਦਾ ਤਾਂ ਇਕੱਠੇ ਕਰ ਲੈਣੇ, ਕਹਿੰਦਾ ਮੈਂ ਸ਼ਾਮ ਨੂੰ ਗਿਆ ਪਾ, ਕਹਿੰਦਾ ਅੱਜ ਮੈਂ ਕਿਤੇ ਬਾਹਰ ਜਾਣਾ ਕਹਿੰਦਾ।
ਆ ਗਏ, ਉਹ ਨਹੀਂ ਆਇਆ ਹਾਲੇ।
ਆ ਗਿਆ ਬਸ ਫਿਰ।
ਮੈਂ ਸੁਣਿਆ ਆਗ ਪੱਤੀ ਇਕੱਠਾ ਕਰ ਲਵੇ, ਟੋਕ ਕੇ ਰੱਖ ਲਾ
ਹਾਂ ਵਧੀਆ ਰਹੋਗੇ, ਸਣੇ ਅਗਪੱਤੀ ਬੰਨ ਕੇ ਟਰਾਲਾ ਟਰੈਕਟਰ ਨਾਲ ਲੱਦ ਲਿਓ ਬਸ ਟਰਾਲੇ ਪਰ।
ਹਨਾ।
ਤਿੰਦੇ ਦਾ ਟਰਾਲਾ ਮੋਟਰ ਪਰ ਖੜਾ ਏ, ਉਹਦੇ 'ਤੇ ਲੱਦ ਲਿਓ।
ਜੇ ਆ ਕੇ ਜੇ ਪੱਤੀ ਵੀ ਤੂੜੀ ਵਿੱਚ ਮਿਕਸ ਹੋ ਜਾਣੀ ਸਾਰੀ, ਐ ਤੂੜੀ ਦੀ ਬਚਤ ਹੋ ਜਾਣੀ।
ਹਾਂ ਫਾਇਦਾ ਹੋ ਜਾਣਾ। ਕਿੰਨਾ ਤਕੜਾ ਮੋਟਾ ਲੀ ਭਰਨੀ ਮਾੜੀ ਜੀ ਯਾਰ ਟੋਏ 'ਚ ਰਸਤਾ ਤੇ ਲਿਆ ਭਾਵੇਂ ਦੋ ਤਿੰਨ ਟੋਏ ਆ, ਖਰਾਬ ਆ ਸਾਲੇ, ਖਰਾਬ ਕਰਨੇ।
ਇਕੱਲੇ ਆ ਕੇ ਤਾਂ ਕੋਈ ਫਾਇਦਾ ਨਹੀਂ। ਕਹੀ ਹੈਗੀ ਕਿੱਥੇ ਗਾ
ਉਹ ਆ ਗਾਹਾਂ ਇੱਕ ਤਾਂ ਇੱਥੇ ਆ ਦੋ ਟੋਏ, ਬਾਕੀ ਉਹ ਉੱਥੇ ਆ, ਬਾਕੀ ਗਾਹਾਂ ਤਾਂ ਪੱਕਾ ਰਸਤਾ ਹੈ। ਫਿਰ ਜਗਦੀਪ ਦੇ ਬਾੜੇ 'ਚ ਖੋਲ ਦੇਣੀ ਟਰਾਲੇ।
ਰੱਸੇ
ਦੱਸਿਓ ਉਹਦੇ ਬਾਈ ਰਾੜ ਰੂੜ ਸਾਰਾ ਘੁੱਲਿਆ ਆ।
ਫਿਟਿੰਗ ਹੋ ਗਈ ਦੀ ਹੈ ਟਰੈਕਟਰ ਦੀ।
ਨਹੀਂ ਰਹਿੰਦੀ ਆ ਉਹਦੇ ਆਇਓ ਕਰੇ ਵੀ ਹੌਰਨ ਹੂਰਨ ਜੇ ਹਲੇ ਤਾਰਾਂ ਆਇਓ ਇਕੱਠੀਆਂ ਜਿਹੀਆਂ ਕਰਤੀਆਂ।
ਅੱਛਾ ਬਾਜਾ ਨਹੀਂ ਹਾਲੇ।
ਵੱਜਦੇ ਆ, ਮੈਂ ਪੱਤੀਆਂ ਖੋਲਤੀਆਂ ਹੋਰਨਾਂ ਦੀਆਂ, ਉਹ ਪੱਤੀਆਂ ਲਾਉਣੀਆਂ ਪੈਣੀਆਂ ਏ। ਫੋੜ ਨੂੰ ਮੈਂ ਪੱਤੀਆਂ ਨਾਲੇ ਕੱਸਤੇ ਤੇ ਇਹਦੀਆਂ ਮੈਂ ਪੱਤੀਆਂ ਖਲਾਤੀਆਂ ਦੀਆਂ ਦੁੱਲੇ ਦੇ, ਤੇ ਹੁਣ ਪੱਤੀਆਂ ਵੱਜ ਲੱਗੂਗੀਆਂ ਫਿਰ ਵੱਜਣ ਲੱਗਣੇ ਅਸਲੀ। ਵੱਜਦੇ ਤਾਂ ਹੁਣ ਵੀ ਸੋਹਣੇ ਆ, ਪਰ ਜਿਹੜੀ ਪੱਤੀ ਨੇ ਵਾਈਬ੍ਰੇਸ਼ਨ ਨਾਲ ਵੱਜਣਾ ਹੋਰਨ ਉਹਦਾ ਫਰਕ ਹੈ। ਕਰਵਾਉਂਗੇ ਉਹ ਫੋੜ ਨੂੰ ਲੱਗਿਆ ਹੋਇਆ ਹੁਣ ਮੈਂ ਇਹਨੂੰ ਫਿਰ ਛਡਾ ਲਿਆ ਉਹ ਤੇ ਮੈਂ ਤੂੰ ਫੋੜ ਕਰ ਇਹਨੇ, ਮੈਂ ਟਰਾਲਾ ਲੱਦ ਲਿਆ ਮੈਂ। ਕਿੰਨੇ ਤਾਂ ਸੋਹਣੀਆਂ ਰਹੀਆਂ ਨੇ ਯਾਰ, ਬੰਦੇ ਵੀ ਖਾਸੇ ਆ ਭਾਈ। ਹੋ ਗਿਆ ਦੇਖਿਆ, ਤੈਨੂੰ ਕਹਿ ਨਾ ਪਰੀ ਘਟ ਜਾਣਾ, ਪਿੱਛੇ ਨੀਵਾਂ ਰਹਿ ਗਿਆ।
ਹੂੰ
ਨਾ ਹੋ ਗਿਆ ਪੱਧਰਾ। ਕਿੰਨਾ ਘਟਿਆ ਇੰਦਰ ਪਰੀਆਂ?
नहीं घटा, लाइन पूरा पूरा है।
ਪੂਰੀ ਹੋ ਗਈ
पांच पांचवा मुड़े भी है, पांचवा पीछे भी हो गया।
ਬਸ ਠੀਕ।
ਠੀਕ ਹੈ, ਬਰਾਬਰ ਹੈ ਤਾਂ।
ਆਹ ਗੇਟ ਥੋੜਾ ਜਿਹਾ ਇਹਨਾਂ ਨੇ ਦਾ ਇੱਕੋ ਗੇਟ ਫਾਲਤੂ ਲੱਗ ਗਿਆ ਉੱਪਰ ਵਾਲਾ। ਦਸ ਕੁ ਭਰੀਆਂ ਹੋਰ ਵੱਡੀਆਂ ਵੀ ਹੁੰਦੀਆਂ, ਪਰਲਾ ਗੇਟ ਵੀ ਪੂਰਾ ਹੋਣਾ ਦਾ। ਚੱਲ ਕਿਤੇ ਨਹੀਂ ਰੱਸਿਆਂ ਨੇ ਖਿੱਚ ਜਾਣਾ ਨੀਵਾਂ ਪਰਲੀ ਸਾਈਡ।
ਹੂੰ
ਸਿੱਧੇ ਗੰਨੇ ਦਾ ਫਰਕ ਤਾਂ ਹੈਗਾ ਏ ਭਰੀ ਦੇ ਨਾਲ।
ਲਾ ਲੱਦ ਵਧੀਆ ਹੋਇਆ ਉਹਨਾਂ
ਹੂੰ ਹੌਲੀ ਤਾਂ ਇਹਨਾਂ ਨੇ ਪਹਿਲੀ ਟਰਾਲੀ ਲੱਦੀ ਆ, ਫਰਕ ਪੈ ਜਾਣਾ ਇਹਨਾਂ ਨੇ ਆਪੇ ਹੌਲੀ ਹੌਲੀ ਹੋਰ ਵਧੀਆ ਲਦਾਈ ਹੋਣ ਲੱਗ ਜਾਂਦੀ ਆ।
ਨਾ ਦਾਬੂ ਨਾਲ ਬਰਾਬਰ ਆ ਗਿਆ ਨਾ।
ਹਲੇ ਤਾਂ ਪਹਿਲਾਂ ਸ਼ੁਰੂ ਕਰਿਆ ਅੱਜ ਲਦਾਈ ਦਾ।
ਪਹਿਲਾ ਗੇੜਾ ਭਾਈ ਗੇੜਾ ਲਾਉਣਾ ਹਰੇ ਪਹਿਲੀ ਟਰਾਲੀ ਹਾਂ ਲੱਗ ਮਿਲਦੀ।
ਲੱਦੀ ਅੱਜ ਬਾਈ ਪੰਦਰਾਂ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਗੇੜੇ ਹੋ ਜਾਣੇ ਨਾ। ਮਹਾਰਾਜ ਕਿਰਪਾ ਨਾਲ ਲਵਾ ਦਿਓ ਭਾਈ ਸਾਰੇ।
ਅਠਾਰਾਂ ਹੀ ਹੋਊਗੇ,
ਅਠਾਰਾਂ ਹੀ ਆ। ਫਿਰ ਦੂਆ ਪਚਾਨਵੇਂ ਦਾ ਸਾਰਾ ਹੀ ਕੱਢਤਾ ਬੀਚ ਚ।
ਵੀਹ ਬਾਈ ਦਾ। ਹਾਂ ਉਹ ਨਿਕਲਦਾ
ਬਾਰਾਂ ਕੁ ਗੇੜੇ ਮੇਰੇ ਕੋਲ ਆ, ਚਾਰ ਕੁ ਤਿੰਦੇ ਦੇ ਆ, ਸੋਲਾਂ ਦੋ ਗੇੜੇ ਤੇਰੇ ਹੁਣ। ਅਠਾਰਾਂ ਵੀ ਬਹੁਤ ਆ, ਕਹਿਣਾ ਸੌਖਾ ਮੂੰਹ ਹਿਲਾ ਕੇ ਅਠਾਰਾਂ।
ਅਠਾਰਾਂ ਵਾਰ ਜਾਊਂਗਾ ਤੂੰ ਨਹੀਂ ਕਾ
ਹਾਂ ਬਹੁਤ ਹੋ ਜਾਂਦੇ ਅਠਾਰਾਂ ਗੇੜੇ। ਬਣਾ ਦਈਏ ਰਸਤੇ ਮਾੜੇ ਜਿਹੇ।
ਬਣਾ।
ਆਇਆ।
ਉਹ ਮੂਰੇ ਰੱਸਾ ਪੂਰਾ ਕਰਕੇ, ਓਏ ਮੂਰੇ ਰੱਸਾ ਪੂਰਾ ਕਰ ਪਹਿਲਾਂ, ਤੇ ਪਿੱਛੇ ਨੂੰ ਖਿੱਚ ਕੇ ਬੰਨਿਓ। ਮੂਰੇ ਰੱਸਾ ਪੂਰਾ ਕਰ ਲੈ।
भुल्ला वाला में वो आगे फंसा पीछे की तरफ हो भोला बाने तो फोन में बनाई थी ये हम बिगड़ चल रहा है।
ਖਿੱਚ ਪੂਰਾ ਗਰੀਬ, ਖਿੱਚ ਲੈ,
हो गया काला मारे
ਖਿੱਚ ਲੈ, ਖਿੱਚ ਲੈ।
ना खींच के बाद नहीं ना फंस गया।
ਬਸ ਗੱਬੇ ਪਹੁੰਚ।
ठीक है।
ਝੂਟਾ ਮਾਰ ਲੈ, ਮਾਰ ਝੂਟਾ। ਰੋਡ ਰੋਡ ਕਹਾਂ ਹੈ? ਹਰੀਆ ਇੱਥੇ ਨੂੰ ਕੱਢਣਾ ਇਹ ਦੂਜਾ ਵੀ ਨਾ ਪੰਨਿਆ। ਇੱਥੇ ਨੂੰ ਕੱਢ ਦੇ, ਅੰਦਰ ਨੂੰ ਕੱਢ ਕੇ ਦੇ ਦੇ। ਇੱਥੇ ਗੱਠ ਦੇ ਦੇ ਬਸ ਇਹਨੂੰ, ਇੱਥੇ ਆ ਜਾ ਅੰਦਰ ਨੂੰ, ਇੱਥੇ ਗੱਠ ਦੇ ਦੇ, ਗੱਠ ਦੇ।
हाँ, सही तो फंसा। हाँ।
ਰਾੜ ਪੂਰੀ ਵਸਾਇਓ, ਸੱਟ ਨਾ ਖਾ ਲਿਓ। ਬਹੁਤ ਆ,
ਬਾਕੀ ਗਾਹਾਂ ਕਾ ਹੋ ਜਾ ਕੇ
ਬਹੁਤ ਪਰਲਾ ਕਰ ਦੇ,
ਨੋਲੇ ਖਾ ਕੇ ਹੱਟ ਹੋਣਾ ਇਹਨੇ ਬਾੜੇ ਮੈਂ ਕਹ ਦੂੰਗਾ ਜਦੀ ਤੇ ਜਾ ਕੇ।
ਕੋਈ ਨਾ ਕਰਾਉਂ ਪੱਟੀ
ਟਰੈਕਟਰ ਨੂੰ ਕਿਆ ਫਰਕ ਪੈਣਾ ਇਹ ਨਾਲ ਯਾਰ, ਸੌ ਕੁਇੰਟਲ ਨਾਲ ਕਿਆ ਫਰਕ,
ਕੋਈ ਨਾ ਨਹੀਂ ਕੁਛ ਨਹੀਂ।
ਦੋ ਦੋ ਸੌ ਕੁਇੰਟਲ ਤਾਂ ਵੀ ਮੰਨੇ।
ਉਹ ਰਸਤਾ ਹੈਗਾ ਦੋ ਸੌ ਕੁਇੰਟਲ ਵਾਲਾ ਆ, ਦੇਖੀ ਤਾਂ ਰਸਤਾ ਜਿਹਦੇ 'ਤੇ ਲੱਦੀ ਆ, ਟਰਾਲੇ ਦੇ ਟਾਇਰ ਪੂਰੇ ਖੜੇ ਆ।
ਆਦਾ ਹੈਗਾ ਉਹ ਆਪ।
ਇਹਦਾ ਸੌ ਕੁਇੰਟਲ ਦੀ ਵਿਵਸਥਾ ਖੜੀ ਹੁੰਦੀ, ਪਹਿਲਾਂ ਟੋਏ ਭਰ ਹੋਣੇ ਆ ਵੀ ਕਿਤੇ ਬੈਠ ਨਾ ਜਾਵੇ, ਖੇਤ ਗਿੱਲੇ ਪਏ ਆ।
ਚੱਲ ਟੋ ਚੱਲ ਟੋਏ ਭਰ ਕੇ ਚੱਲ ਚੱਕ ਕਹੀ।
ਉਹ ਸਵਾਰ ਕੇ ਕੱਸ ਦਿਓ, ਵੜ ਦੋ ਹੈਂ।
ਆਹ ਦੇਖੋ ਬਾਈ, ਹਲੇ ਭਰ ਰਿਹਾ, ਹਲੇ ਉਹ ਗਾਹਾਂ ਹੋਣਾ ਤੁਹਾਨੂੰ ਮੈਂ ਤਾਂ ਸੌ ਕੁਇੰਟਲ ਦਾ ਵੀ ਔਖਾ ਨਿਕਲਣਾ ਯਾਰ। ਰੋਡ ਪੱਕਾ ਹੋਵੇ ਫਿਰ ਤਾਂ ਕੱਢ ਲੈ ਬੰਦਾ, ਕਿ ਨਹੀਂ? ਤੇ ਚੋਬਰ ਸਾਹਿਬ ਤੋਂ ਹੋਇਆ ਹੋਇਆ ਇੱਥੇ।
क्या करिए।
ਆਹ ਦਿਖਾਵਾਂ ਤੁਹਾਨੂੰ, ਆਹ ਦੇਖੋ, ਇਹ ਖਤਰਨਾਕ ਥੋੜਾ ਜਿਹਾ। ਇਹਦੇ ਜਨ ਟਾਇਰ ਬਹਿ ਗਿਆ ਹਮੇ ਲੱਗਿਆ। ਹੂੰ ਆਹੀ ਥੋੜਾ ਜਿਹਾ ਹੈ ਹੀ ਬਹੁਤ ਉਹ ਸੁੱਤਾ ਜਿਹਾ।
ਇੱਧਰ ਰੱਖ ਮਾੜਾ ਜਿਹਾ। ਇੰਨਾ ਕੁ ਫਰਕ ਆ, ਬਸ ਠੀਕ ਆ। ਆਈ ਪੰਗਾ ਬਾਈ ਟੋਇਆ ਟੋਇਆ ਦਾ ਉਰੇ। ਇਹਦੇ ਗਾਹਾਂ ਵਾਲੇ ਦੇਖਦੇ ਆ ਕਿਆ ਬਣਦਾ। ਇਹ ਆਹ ਟੋਆ ਇਹ ਕੱਟ ਗਿਆ, ਕੱਟ ਗਿਆ। ਇੱਕ ਹੋਰ ਆ ਗਾਹਾਂ, ਉਹਦੇ ਬਾਅਦ ਸੜਕ ਪੱਕੀ ਆ ਫਿਰ। ਤੇ ਹੁਣ ਵਾਰੀ ਆ ਗਈ Ford ਦੀ।
ਅਰਜਨ ਵੀ ਰਹਿੰਦਾ ਹਲੇ।
ਰਹਿੰਦਾ ਕੰਮ ਹਲੇ ਉਹ ਟੈ ਉਹ ਟਰਾਲਾ ਕੱਢਣ ਲੱਗੇ ਤੇ ਫਿਰ।
ਹਾਂ,
ਇਹਨੂੰ ਪੱਤੀਆਂ ਪਈਆਂ ਸੀ ਤੂੰ।
ਇਹਨੂੰ ਪੱਤੀ ਨਾਲ ਆਈ ਵੀ ਜਿਹੜੀ ਉਹ ਹੈ
ਹਾਂ, ਆਪਣੇ ਨੂੰ ਲਿਆ
ਤੇਰੀ ਕੋਰ ਹੋਈ ਠੀਕ ਹਲੇ?
ਕੋਰ ਦਾ ਜੇ ਮੈਂ ਲਿਆਇਆ ਅੱਜ, ਫਿਰ ਦਵਾਈ ਲਿਆਇਆ, ਕਹਿੰਦਾ ਇਹਦੇ ਸੁੱਕੂਗਾ।
ਇੱਕ ਦਵਾਈ ਤੈਨੂੰ ਮੈਂ ਭੇਜੀ ਦੀ WhatsApp ਪਰ ਭੇਜੀ ਦੀ ਕਿਸੇ ਨੇ ਦਵਾਈ।
ਕਿਆ ਭੇਜੀ ਦੀ?
ਹਾਂ ਦੇਖੀ
ਦੇਖਦਾ ਮੈਂ ਫਿਰ ਅੱਜ, ਮੈਂ ਦੇਖੂੰਗਾ। ਮੇਰੇ ਵਾਲੇ ਵੀ ਭੇਜੀ ਹੈ,
ਸਾਨੀ ਨਾ ਫਿਊਜ਼ ਕਰਤੇ ਸੈੱਟ ਡੱਬੀ ਫਿਊਜ਼ਾਂ ਵਾਲੀ,
ਨਾ, ਆਸ਼ ਵੀ ਭੇਜੀ ਦੀ ਮੈਂ,
ਇਹਦੇ ਵਾਲੇ ਵੀ ਦੇਖੂੰਗਾ ਫਿਰ ਮੈਂ।
ਫਿਊਜ਼ਾਂ ਵਾਲੀ ਡੱਬੀ ਵੀ ਸੈੱਟ ਕਰਤੀ ਸਾਰੀ ਨੇ ਅੱਜ ਦੀ ਸਾਰੀ ਉਹ।
ਕਿਸੇ ਨੇ ਭੇਜੀ ਦੀ ਬੰਦੇ ਨੇ, ਕਹਿੰਦਾ ਭੇਜ ਦੇ ਦੀ ਬਈ ਮਲਕੀਤ ਸਿੰਘ।
ਲਾਈਟ ਹੈ ਤੇਰੀ Ford ਵਾਲੀ ਪਾਤੀ ਉਹ ਨਵੀਂ ਕਪਾਉਣੀ ਹਲੇ
ਹੈ
ਕਿਸੇ ਨੇ ਭੇਜੀ ਦੀ, ਕਹਿੰਦਾ ਮਲਕੀਤ ਸਿੰਘ ਦੇ ਦੀ।
ਦਾਣਾ
ਠੀਕ ਹੈ,
ਤਾਂ ਪਾਉਣਾ ਹੈ।
ਮੈਂ ਦੇ ਦਿੱਤੀ ਆ, ਬੰਦ ਦੇਖ ਲਈ ਭਾਈ।
ਕੰਮ ਚੱਲ ਰਿਹਾ ਮਾਰਾ ਮਾਰ ਬਾਈ ਸਰਨੀ ਨੇ।
ਦੇਖ ਲੂੰਗਾ।
ਲਾਈਟਾਂ ਲਾਤੀਆਂ।
ਹਾਂ, ਆ ਕੜੇ ਕੁੜੇ ਜਿਹੇ ਬਲਦੇ ਕਰਤੇ ਹਲੇ ਇਹਨੇ।
ਸਾਰਨੀ ਦਾ ਫੋਨੇ ਬਹੁਤ ਆਉਂਦੇ ਯਾਰ।
ਹੂੰ
ਮੈਂ ਕਿਹਾ ਸਾਨੀ ਫੋਨ ਕਰਦੇ ਬੰਦ।
ਹੂੰ
ਅਜਾ ਸਾਡੇ ਕੱਲ ਦੀ ਦਿਹਾੜੀ ਹੋਰ ਲੱਗਣੀ ਉਰੇ।
ਹੂੰ
ਬਾਈ ਨੂੰ ਬੰਦ ਕਰਕੇ ਰੱਖ ਦੇ ਇਹਨੂੰ,
ਉਹ ਡਾਕਟਰ ਨੇ ਜਾਇਆ ਪਿਆ ਇੱਕ ਡਾਕਟਰ ਦੀ ਡਾਕਟਰ ਦੀ ਸਵਿਫਟ ਖੜੀ ਆ, ਉਹਨੇ ਨਾਲ ਜਾਇਆ ਪਿਆ।
ਹੁਣ ਚੱਕਣੇ ਤੇ ਹਟ ਗਿਆ ਇਹ।
ਉਹ ਕਹਿੰਦਾ ਸਵਿਫਟ ਲਿਆ ਮਾ, ਮੈਂ ਕਿੱਥੇ ਤੇ ਲਿਆ ਮਾ ਸਵਿਫਟ? ਸਵਿਫਟ ਦਾ ਭਾਈ ਹੈਂ।
ਕਿਆ ਤਾਂ ਦੂਰ ਆਇਆ ਬਾਈ, ਦੂਰ ਆਇਆ ਵਾ। ਤਿੰਨ ਟਰੈਕਟਰ ਆ ਜਿਹੜੇ ਸਾੜੇ ਆ ਕਰਨੇ ਤੇ
ਉਹ ਵਿੱਚ ਵੀ ਲਾਤੇ ਅੱਗੇ ਕੜੇ ਤੇ ਉਹ ਇਹਦੇ ਪਤਾਸੇ
ਆ ਸੈਲਫ ਕਰਨੀ ਆ ਉਹਦੀ ਕੱਲ ਨੂੰ ਪਰਸੋਂ।
ਹੋਰ
ਚਿੱਟੇ ਸ਼ੋਅ ਚ ਜਾਲੀ ਚਿੱਟੀ ਚਮਕੂਗੀ ਦੀ।
ਲੈ ਬਾਬੇ ਬਾਲੀ ਤਾਂ ਪਾਰਕਿੰਗ
ਕਿੱਥੇ ਲਾਏ ਆ?
ਬਾਲ ਤਾਂ ਹੁਣ ਸਾਹਿਬ
ਪਾਰਕਿੰਗ।
ਜਾਲੀ ਚ ਕਿੱਥੇ ਲਾਏ ਬਾਈ ਉਰੇ?
ਆ ਲਾਈਟਾਂ ਦਾ ਆ ਲਾਈਟਾਂ ਹੋ ਗਿਆ ਫੁੱਲ।
ਥੱਲੇ ਲਾਏ ਆ, ਉਹ ਉੱਪਰ ਲੱਗੇ ਉੱਪਰ।
ਅੱਛਾ, ਉੱਪਰ ਲੱਗੇ ਹੋਏ ਆ, ਠੀਕ ਆ, ਆਹ ਲੱਗੇ ਹੋਏ ਆ।
ਹਾਂ, ਜਾਲੀਆਂ ਹੀ ਜਾਉਂਗੇ
ਜਾਲੀ ਨਹੀਂ ਚਮਕੂਗਾ।
ਆਹ ਜਾਲੀ ਚਮਕੂ ਨੇਰੇ ਚ।
ਨੇਰੇ ਚ। ਆਹ ਬਾਲ ਕੇ ਦੇਖ ਹੁਣ, ਆਹ ਪਹਿਲਾਂ ਬਲਦੇ ਨਹੀਂ ਦੇ,
ਆਹ ਬਾਗ ਦਿਖਾ ਥੱਲੇ।
ਬਲ ਤੇ ਆ ਦੇਖ,
ਆਹ ਬਲ ਪਿਆ ਇੱਕ ਇੱਕ ਆਹ ਆਹ ਸਾਈਡ ਵਾਲੇ
ਇਹ ਇਹ ਸਾਈਡ ਵਾਲੇ ਹੋ ਗਏ ਆ।
ਆ ਹੋਰਨਾਂ ਪਰ ਮਾਰ ਕੇ ਦੇਖ, ਹੋਰਨਾਂ ਪਰ ਲਾਈਟ ਪੈ ਰਹੀ ਪੂਰੀ ਦੂਈ।
ਇੰਡੀਕੇਟਰ ਹੋ ਗਏ।
ਆਹ ਹੋ ਗਏ ਇੱਕ ਬਾਈ, ਇੱਕ ਆਹ ਹੋ ਗਏ, ਇੱਕ ਆਹ ਹੋ ਗਏ।
ਇੱਕ ਆਹ ਆਹ ਥੱਲੇ ਚੱਲਦੀ ਤੇ ਇੱਕ ਆਹ ਥੱਲੇ ਚੱਲਦੀ ਹੋ, ਨੇਰੇ ਚ ਪਤਾ ਲੱਗਣਾ ਜ਼ਿਆਦਾ।
Ford ਵਾਲਾ ਕੰਮ ਹੈ। ਇੱਕ ਆਹ ਹੈ ਦੂਰ ਤੇ। ਆਹ ਦੇ ਮਾਰਦਾ ਲਾਈਟਾਂ ਵਾਲਾ ਹਨਾ।
ਆਹ ਫੁੱਲ ਲਾਈਟਾਂ, ਆਹ ਫੁੱਲ ਆ ਹੁਣ।
ਹੁਣ ਲਾਈਟ ਬਣੀ ਆ,
ਲੈ ਹੁਣ ਬਣੀ ਗੱਲ,
ਆਹ ਲੈ।
ਪਹਿਲਾਂ ਕਿੱਥੇ ਪਤਾ ਹੀ ਤਾਂ ਲੱਗਦਾ ਬਲਦੀ ਨੂੰ।
ਮਾਰਦਾ ਹੁਣ।
ਹਾਂ,
ਡਿੱਪਰ ਵੀ ਮਾਰ ਲਾਤਾ।
ਹਾਂ
ਸਾਡੇ ਉੱਪਰ ਵੀ ਮਾਰ।
ਠੀਕ ਹੈ, ਠੀਕ ਡਰਾ ਨਾ ਬਾਈ,
ਡਰਾ ਨਾ ਭਾਈ। ਆਹ ਰਾਤ ਨੂੰ ਇੱਕ ਵਾਰ ਚੈੱਕ ਕਰਨਾ ਪੈਣਾ Ford ਦੀ ਜਾਲੀ ਲਾ ਕੇ, ਫੇਰ ਪਤਾ ਲੱਗੂਗਾ।
ਰਾਤ ਨੂੰ ਲਾਉਂਗੇ, ਰਾਤ ਨੂੰ। ਹਾਂ ਮੈਨੂੰ ਤਿਆਰ ਕਰਦੇ ਅੱਜ, ਦੂਆ ਸਾਡਾ ਰਹਿੰਦਾ, ਕੱਲ ਨੂੰ ਗੱਲਬਾਤ ਕਰ ਲੂੰਗਾ ਉਹਨੂੰ, ਠੀਕ ਨੀ?
ਅਹ ਇੱਕ ਤੇ ਕਰਦੇ ਪੂਰਾ ਹਾਂ ਸੌ ਪਰਸੈਂਟ ਦੇ ਦੇ ਆਪਣਾ, ਉਹਦੇ ਬਾਅਦ ਫਿਰ ਅਗਲੇ ਵਾਰ ਆ ਜਾਊਂਗੇ ਆਪਾਂ।
ਹਾਂ ਹੂੰ ਹਾਂ
ਸਾਡੇ ਟਰਾਲੇ ਦਾ ਕੰਮ ਹੋਣਾ ਕੱਲ ਦਾ ਹੀ ਲੱਗੂਗੀ।
ਨਾ ਟਰੇਲੇ ਦਾ ਕੁਝ ਨਹੀਂ ਹੋਣਾ, ਉਹ ਤਾਂ ਲਾਤੀ ਇਹਨੂੰ ਟਰੈਕਟਰ
ਰਿਲੇ ਜੀ ਕਹਿੰਦਾ ਲਾਉਣ ਵਾਲੇ
ਲਾਤੀ
ਨੂੰ ਲੱਗਣੀ ਸੀ।
ਲਾਤੀ।
ਹਾਂ।
ਹਾਂ ਸਾਡੇ ਨੂੰ ਟਰੈਕਟਰ ਨੂੰ ਲੱਗਣੀ ਲਾਤੀ ਤਾਂ ਲੱਗੇ ਵੀ ਹੋਣਾ ਤਾਂ ਬਸ ਟਰੈਕਟਰ ਦਾ ਹੀ ਕੰਮ ਤਾਂ ਉਹ।
ਹਾਂ ਸਾਨੀ ਹੌਰਨ ਕਿਹੜੇ ਤੇ ਕਰਿਆ ਤਾਂ ਸੋਚ ਤੇ ਤੇ ਪੱਤੀ ਦਾ ਫਰਕ ਹੈ।
ਠੀਕ ਆ, ਹੁਣ ਨਹੀਂ ਕਿਤੇ ਸਾਲੇ ਕੱਟੇ ਮੰਗਣਾ।
ਹੂੰ।
ਆ ਜਾ ਆ ਜਾ,
ਇਹਨੂੰ ਕਰੀ ਪਰ ਤੂੰ ਕਹਿ ਚੱਲ ਜਾਣਾ ਆਈ ਆ ਲੋ ਆ।
ਠੀਕ ਆ ਹੁਣ ਸੈੱਟ ਫਿਰ
ਉਹ ਠਹਿਰ,
ਪੈਣ ਦੇ, ਜੇ ਸੈੱਟ ਹੈ ਫਿਰ ਕਾਹਨੂੰ ਪੱਟਦਾ।
ਉਹ ਠਹਿਰ ਜਾ।
ਕਰਨ ਦੇ ਤੂੰ ਸੈੱਟ ਇਹਨੂੰ, ਤਸੱਲੀ ਕਰਨ ਦੇ ਆਪਣੀ, ਤੂੰ ਕੁਝ ਨਾ ਕਹਿ ਇਹਨੂੰ, ਠੀਕ ਨਹੀਂ ਗੱਲ?
ਚੱਲ ਉੱਧਰ ਚੱਲ, ਉੱਧਰ ਚੱਲ। ਹਾਰਨ ਮਾਰਤਾ। ਚੱਲ
ਹਾਂ
ਚੱਲ ਤਾਂ
ਚੱਲ ਥੋੜਾ ਜਿਹਾ ਰੁਕ ਜਾ,
ਹੁਣ ਚੱਲ ਤਾਂ
ਕੰਬ ਜੀ ਦੇ ਦੇ, ਕੰਬ ਦੇ। ਆਹੋ ਹੁਣ ਬਣੀ ਗੱਲ ਇੱਥੇ,
ਆ ਬਣੀ ਗੱਲ ਹੁਣ।
ਚੱਲ ਤਾਂ
ਇੱਕ ਹੋਰ ਮਾਰਦਾ, ਇੱਕ ਗ- ਗਲਤ ਮਾਰਦਾ, ਬਾਕੀ ਤੇ ਠੀਕ ਹੈ। ਐਂਡ ਵਾਲਾ
ਠਹਿਰ ਜਾ ਇੱਕ ਮਿੰਟ। ਆਵਾਜ਼
ਕਰੂਗਾ ਇਲਾਜ ਹੈਗਾ ਇਹਦੇ ਕੋਲ ਨੁਕਤਾ।
ਆ ਦੇਖਿਆ ਹੁਣ ਬਣੀ ਦੀ ਨਾ ਗੱਲ, ਆਹ ਚੀਜ਼ ਵੱਜਣੀ ਚਾਹੀਦੀ ਜਿਹੜੇ ਹੁਣ ਵੱਜੇ ਨਾਲ।
ਹਾਂ ਹਾਂ ਚੱਲ ਤਾਂ ਹੈਗਾ ਮਾੜਾ ਜਿਹਾ ਸੈੱਟ ਕਰਨੇ ਵਾਲਾ।
ਚੱਲੀ ਬਾਬੇ,
ਸਾਰੇ ਇਕੱਠੇ ਵੱਜਣਾ, ਟੌਂ ਟੌਂ ਜੀ ਕਰਦੇ ਜਿਹੜਾ ਵਿੱਚ ਹੈਗਾ ਹਲੇ ਇੱਕ ਤੂੰ ਟੂ ਜੀ। ਨਹੀਂ, ਸਿੰਪਲ ਹੋ ਗਿਆ, ਇਹਦਾ ਸਿੰਪਲ ਹੋ ਗਿਆ।
ਤੈਨੂੰ ਕਾ ਪਤਾ ਬੀਬੀ, ਥੋੜਾ ਜ਼ਮਾਨਾ ਤਾਂ ਸਾਈਕਲ ਨੂੰ ਟੱਲੀ ਵਾਲਾ ਤਾ ਯਾਰ, ਆਏ ਉਂਗਲੀ ਮਾਰ।
ਚੱਲੀ।
ਮੋਟੇ ਵਾਲੇ ਨੇ ਬਾਜ ਤਾਂ ਐਂ ਕਰਨੀ ਸਰਨੀ ਫਿਰ ਇਹ ਨਾ।
ਚੱਲ ਬਾਬੇ। ਹਾਂ ਸਟਾਰਟ ਹੋਏ ਤੇ ਵੱਜ ਜਾਣੀ ਹਲੇ, ਇਹ ਤਾਂ ਸਟਾਰਟ ਹੋਏ ਤੇ ਵੱਜ ਜਾਣੀ। ਕਰੰਟ ਨਹੀਂ ਆਉਣਾ ਅਲਟਰਨੇਟਰ ਦਾ।
ਬਾਕੀ ਰਾਤ ਨੂੰ ਦਿਖਾਉਣੇ ਭਾਈ ਸਟਾਰ ਲੱਗ ਕੇ ਟਰੈਕਟਰ ਨੂੰ ਵੀ। ਜੇ ਜਾਲੀਆਂ ਕਹਿੰਦਾ ਬਾਈ ਇਹ ਚਮਕਣ ਵਾਲੀ ਉਹ ਕਿਵੇਂ ਬਣੂਗੀ।
ਜਾਲੀ ਤਾਂ ਰਾਤ ਨੂੰ ਲੱਗ, ਰਾਤ
ਇਦਾਂ ਹੁਣ ਤਾਂ ਦਿਖਣੀ ਵੀ ਨਹੀਂ ਚੀਜ਼ ਇਹ,
ਇਹ ਦਿਨ ਮਾ ਨਹੀਂ ਦਿਖਣੀ,
ਨੂੰ ਰਾਤ ਨੂੰ ਨਹੀਂ
ਇਹਦਾ ਰਾਤ ਨੂੰ ਦਿਖੂਗੀ।
ਇਹਦਾ ਪਤਾਸੇ ਰਾਤ ਨੂੰ ਦਿਖਦੇ ਆ।
ਹਾਂ,
ਆ ਸੈੱਟ ਕਰ ਪਹਿਲਾਂ ਜਾਲੀ ਤੇਰੀ, ਉਹ ਜਾਲੀ ਨਹੀਂ ਕੋਈ ਸਾਨੂੰ। ਗੁਰਿੰਦਰ ਹਾਂ ਇਹ ਲੈ।
ਹਾਂ, ਕਿੱਦਾਂ ਹੈ? ਉਹ ਠੀਕ ਹੈ।
ਥਾਪੀਆਂ ਮਾਰਦੇ ਹੁੰਦਾ ਕਿਆ ਗੱਲ, ਹੁਣ ਢਾਣਾ ਮੈਂ।
ਹੈਂ?
ਲੋ ਬਾਈ, ਲੱਗਿਆ ਵਾ ਸਰਨੀ ਮਾਰੋ ਮਾਰ ਕੰਮ ਚੱਲਦਾ। ਤੇ ਆਪਣਾ ਆਹ ਲਾਈਟਾਂ ਬਾਈ ਮੂਰੇ ਵਾਲੀਆਂ ਵੀ ਚੱਲਦੀਆਂ ਕਰਤੀਆਂ ਨੇ, ਤਾਰ ਪਾਤੀ ਨਵੀਂ ਸਾਰੀ ਬੈਰਿੰਗ ਦੀ।
ਲਾਈਟ ਪੂਰੀ ਬਾਲ ਦੀ ਮੁਰਲੀ ਬਾਲ ਤਾਂ ਮੈਂ ਜੀ।
ਹਾਂ ਸਰਨੀ ਬਾਈ ਬਾਲੀ ਛੱਡੀ ਲਾਈਟਾਂ ਬੜੀਆਂ ਬੜੀਆਂ
ਹੂੰ
ਚੱਲਣਾ ਪੂਰਾ ਐਨ। ਹੁਣ ਉਹ ਤਾਂ ਦੀਵੇ ਬਲਦੇ ਤੇ ਪਹਿਲਾਂ ਹੀ ਤਾਂ ਯਾਰ,
ਹੂੰ ਹੁਣ ਠੀਕ ਆ।
ਹੁਣ ਪਾਸਿੰਗ ਵੀ ਮਾਰਦਾ ਐਨ ਪੂਰੀ, ਡਿੱਪਰ ਮਾਰਦਾ।
ਉਹ ਵੀ ਲਵਾਤੇ ਹੈ, ਜਾਲੀ ਵਿੱਚ ਵੀ ਬਲਦੀ ਹੈ ਲਾਈਟ,
ਹਾਂ ਸਾਰਾ ਲਵਾਤਾ ਹੁਣ ਬਾਈ। ਬੜੀਆਂ ਲਾਈਟਾਂ ਬੰਦ ਕਰ ਦੇ ਦੀਆਂ। ਉਹ ਹੋਰ ਨਾ ਪਰ ਦੇਖ ਕਿਆ ਸੋਹਣੀ ਵਰਦੀ ਥੱਲੇ ਉਹਦੇ, ਹੋਰ ਨਾ ਪਰ ਵਧੀਆ। ਹੂੰ ਲੈ।
ਜਾਲੀ ਚ ਬਲਦ ਵੀ। ਬਾਕੀ ਉਹ ਲਾਉਂਦੇ ਹਲੇ ਹਾਂ ਟਾਇਰਾਂ ਵਾਲੀਆਂ
ਹੂੰ ਹਲੇ ਟਾਇਰਾਂ ਵਾਲੀਆਂ ਸਾਰਾ ਨਹੀਂ ਲੱਗਿਆ ਕੰਮ ਕਰਨ, ਟਾਇਰਾਂ ਵਾਲੀਆਂ ਦਾ ਕੰਮ ਹੁੰਦਾ ਹਲੇ। ਹਲੇ ਪਿੱਛੇ ਲੱਗਣੀਆਂ, ਇਹਦਾ ਮਗਰਾੜਾਂ 'ਚ ਲੱਗਣੇ ਪਤਾਸੇ,
ਉਹ ਰਹਿੰਦੇ ਹਲੇ।
ਉਹ ਲੱਗਿਆ ਹਲੇ ਯਾਰ।
ਲੋ ਬਾਈ ਦੇਖ ਲਓ ਸਾਰਾ ਟਰੈਕਟਰ ਪਿੱਛੇ ਤੇ ਦੇਖ ਲਓ, ਇਹ ਵੀ ਸਾਈਡ ਤੇ ਦਿਖਾ ਤੁਹਾਨੂੰ।
ਉਹਦਾ ਬਣਾਦਾ ਉਹ ਕਰਨੀ ਹਲੇ ਤਾਂ ਰਹਿੰਦਾ ਕੰਮ, ਲਾਈਟਾਂ ਲਾਉਂਦਾ ਹਲੇ ਤਾਂ, ਹਲੇ ਪੂਰਾ ਨਹੀਂ ਕੰਮ ਕੰਪਲੀਟ ਹੋਇਆ। ਕਹਿੰਦਾ ਇਹਦਾ ਕਰਕੇ ਪੈਣਾ ਅੱਜ ਮੈਂ, ਕਿਉਂਕਿ ਕੱਲ ਦਾ ਆਇਆ ਹੋਇਆ ਏ, ਕੱਲ ਨੂੰ ਵੀ ਹਲੇ ਇਹਦੀ ਲੱਗ ਜਾਣੀ ਅੱਧੀ ਦਿਹਾੜੀ।
ਕੰਮ ਵੀ ਬਹੁਤ ਆ
ਹਾਂ ਇਹਦੀ ਯਾਰ ਸਾਰੀ ਬੈਰਿੰਗ ਨਵੀਂ ਹੋਈ ਆ ਟਰੈਕਟਰ ਦੀ, ਨਵੇਂ ਸਿਰ।
ਇਹਦਾ ਕੰਮ ਜ਼ਿਆਦਾ Ford ਦਾ।
ਹਾਂ ਨਵੇਂ ਨੁਵੇਂ ਫਿਊਜ਼ ਸਾਰੇ ਸਵੇਰ ਦਾ ਇਹਦੇ ਪਰੇ ਲੱਗਿਆ ਪਿਆ। ਇਹਦੀ ਬੈਰਿੰਗ ਸਾਰੀ ਨਵੀਂ ਹੋਈ ਆ, ਬੈਰਿੰਗ ਹੈ ਨਹੀਂ ਤਾਰ ਚ ਇੰਤੀ ਜਾਨ ਹੈਗੀ, ਲਾਈਟਾਂ ਕਿਆ ਬਲਦੀਆਂ ਦੀਆਂ ਨੇ।
ਚਲੋ ਠੀਕ ਆ ਬਾਈ ਜੀ, ਤੁਹਾਡੇ ਸਾਹਮਣੇ ਟਰੈਕਟਰ ਖੜਾ, ਦੱਸਿਓ ਦਿਓ ਰਿਵਿਊ ਆਪਣਾ ਕਿਵੇਂ ਦਾ ਕੰਮ ਲੱਗਿਆ। ਹਲ ਤਾਂ ਹੋਣਾ ਪੂਰਾ, ਹਲ ਤਾਂ ਟਾਇਰਾਂ ਰਹਿੰਦੇ ਹਲੇ।
ਹਲੇ ਤਾਂ ਰਹਿੰਦਾ ਕੰਮ ਆ। ਇਹਦੀਆਂ ਲਾਈਟਾਂ ਲੂਟਾਂ ਸਾਰੇ ਕੜੇ ਕੁੜੇ ਚ ਕੁਛ ਨਹੀਂ ਤਾਂ ਬਲਦਾ, ਸਭ ਬਲਦਾ ਕਰਤਾ ਹੁਣ। ਹਲੇ ਮਗਰਾੜਾਂ 'ਚ ਲਾਈਟਾਂ ਲੱਗਣੀਆਂ ਪਿੱਛੇ, ਹਲੇ ਉਹ ਫਿਊਜ਼ਾਂ ਵਾਲੀਆਂ ਡੱਬੀਆਂ ਨਵੀਆਂ ਸਾਰੀਆਂ ਸੈੱਟ ਕਰਕੇ ਲਾਈਆਂ ਨੇ। ਤਾਰਾਂ ਤਾਰਾਂ ਦੀ ਕੰਮ ਜ਼ਿਆਦਾ ਤੇ ਇਹਦੇ ਟਰੈਕਟਰ।